ਬਹੁਤ ਸਤਿਕਾਰਯੋਗ Minister of Rural Development, Culture and Tourism ਦੇ ਤਰਨਪ੍ਰੀਤ ਸੋਹਲ ਸਾਹਿਬ ਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਜਿਹੜਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਆ ਰਿਹਾ, ਉਸ ਸੰਬੰਧ ਵਿੱਚ ਪੰਜਾਬ ਸਰਕਾਰ ਕਿੰਨੀ ਸ਼ਰਧਾ ਨਾਲ, ਸਤਿਕਾਰ ਨਾਲ ਔਰ ਸੁਹਿਰਦਤਾ ਨਾਲ ਉਹਨੂੰ ਮਨਾ ਰਹੀ ਆ। ਜਿਵੇਂ ਦੱਸਿਆ ਮੰਤਰੀ ਸਾਹਿਬ ਨੇ ਕਿ ਇਹ ਸਮਾਗਮ ਜਿਹੜੇ ਆ ਇੱਕ ਮਹੀਨਾ ਚੱਲਣਗੇ ਤੇ ਜਿਹੜਾ ਪਹਿਲਾ ਸਮਾਗਮ ਆ ਉਹ ਨਵੀਂ ਦਿੱਲੀ ਤੋਂ ਹੋਏਗਾ, ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ। ਉਹ 25 ਅਕਤੂਬਰ ਨੂੰ ਆ ਜੀ। ਸਭ ਤੋਂ ਪਹਿਲਾਂ ਜਾ ਕੇ ਆਰੰਭਤਾ ਅਰਦਾਸ ਹੋਏਗੀ, ਉਸ ਤੋਂ ਬਾਅਦ ਕੀਰਤਨ ਦਰਬਾਰ ਹੋਏਗਾ। ਫਿਰ ਇਵੇਂ ਹੀ ਮੰਤਰੀ ਸਾਹਿਬ ਦੱਸਿਆ, ਸ਼੍ਰੀਨਗਰ ਤੋਂ ਔਰ ਵੱਖ-ਵੱਖ ਥਾਵਾਂ ਤੋਂ ਨਗਰ ਕੀਰਤਨ ਜਿਹੜੇ ਆਰੰਭ ਹੋਣਗੇ। ਔਰ ਜਿਹੜੀ ਗੱਲ ਇਹ ਆ ਕਿ ਇਹ ਨਗਰ ਕੀਰਤਨ ਬਹੁਤ ਮਰਿਆਦਾ ਨਾਲ ਚੱਲਣ, ਸੰਤਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਚੱਲਣ। ਇਸ ਕਰਕੇ ਜਿਹੜੇ ਪਹਿਲਾ ਨਗਰ ਕੀਰਤਨ ਸ਼੍ਰੀਨਗਰ ਵਾਲਾ, ਉਹ ਵੀ ਕਿਉਂਕਿ ਅਸੀਂ ਪਾਰਟੀ ਦੇ, ਸਰਕਾਰ ਦੇ ਜਿੰਨੇ ਵੀ ਅਹੁਦੇਦਾਰ ਨੇ, ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ, ਸਾਰੇ ਜਿਵੇਂ ਮੰਤਰੀ ਸਾਹਿਬ ਨੇ ਦੱਸਿਆ ਕਿ ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਅਸੀਂ ਸੜਕਾਂ ਸਾਫ਼ ਕਰਾਂਗੇ, ਅਸੀਂ ਫੁੱਲ ਸੁੱਟਾਂਗੇ, ਅਸੀਂ ਪਾਣੀ ਪਿਲਾਵਾਂਗੇ, ਅਸੀਂ ਲੰਗਰ ਛਕਾਵਾਂਗੇ। ਅਸੀਂ ਕਿਸੇ ਵੀ ਤਰ੍ਹਾਂ ਦੀ ਸ਼ੋਹਰਤ ਦੀ ਹੋੜ ਚ ਆ ਕੇ ਕਿਸੇ ਵੀ ਤਰ੍ਹਾਂ ਦਾ ਐਸਾ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਮਰਿਆਦਾ ਭੰਗ ਹੋਵੇ। ਤੇ ਇਸ ਕਰਕੇ ਸੰਤ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਇਹ ਨਗਰ ਕੀਰਤਨ ਤੁਸੀਂ ਆਪ ਲੈ ਕੇ ਆਵੋ। ਜਿਵੇਂ ਜਿਹੜਾ ਸ਼੍ਰੀਨਗਰ ਵਾਲਾ ਨਗਰ ਕੀਰਤਨ ਹੈ, ਉਹ ਸੰਤ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਉਹੀ ਢਾਬੇ 'ਚ ਬੈਠਣਗੇ, ਉਹੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਨਗੇ, ਉਹੀ ਸੰਗਤ ਨੂੰ ਆਸ਼ੀਰਵਾਦ ਦੇਣਗੇ। ਬਾਕੀ ਸਾਰੇ ਬੰਦੇ ਆਪਾਂ ਸੇਵਾ 'ਚ ਹੋਵਾਂਗੇ। ਇਸੇ ਤਰ੍ਹਾਂ ਹੀ ਜਿਹੜਾ ਗੁਰਦਾਸਪੁਰ ਤੋਂ ਸ਼ੁਰੂ ਹੋਣਾ ਜੀ ਮਾਝਾ ਦੁਆਬਾ ਨਗਰ ਕੀਰਤਨ, ਉਹ ਸੰਤ ਮਹਾਂਪੁਰਖ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੀ ਸਰਪ੍ਰਸਤੀ 'ਚ ਹੋਏਗਾ। ਉਹ ਆਪ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਣਗੇ ਔਰ ਇਸ ਤਰ੍ਹਾਂ ਬਾਕੀ ਨਗਰ ਕੀਰਤਨ ਵੀ ਅਸੀਂ ਜਲਦ ਡਿਸਾਈਡ ਕਰਕੇ ਆਪ ਜੀ ਨੂੰ ਦੱਸਾਂਗੇ। ਤੇ ਮੇਰੀ ਇੱਕ ਜਿਹੜੀ ਸਭ ਤੋਂ ਜ਼ਰੂਰੀ ਬੇਨਤੀ, ਇੱਕ ਇਨਫੋਰਮੇਸ਼ਨ ਹੋਰ ਆ ਕਿ ਇਹਦੇ ਲਈ ਖਾਸ ਤੌਰ ਤੇ ਅਨੰਦਪੁਰ ਸਾਹਿਬ 'ਚ ਪਹਿਲੀ ਵਾਰੀ ਟੈਂਟ ਸਿਟੀ ਲੱਗ ਰਿਹਾ, ਜਿਹਦੇ 'ਚ ਲਗਭਗ 10-11 ਹਜ਼ਾਰ ਲੋਕਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ, ਜਿਹਦੇ ਟੈਂਡਰਸ ਫਲੋਟ ਹੋ ਗਏ, ਅੱਜ ਇਹਦਾ ਵਰਕ ਆਰਡਰ ਇਸ਼ੂ ਹੋ ਜਾਏਗਾ। ਔਰ ਬਹੁਤ ਆਲਾ ਕਿਸਮ ਦਾ ਵਧੀਆ ਪ੍ਰਬੰਧ, ਜਿਹਦੇ 'ਚ ਡਾਰਮੈਟਰੀਜ਼ ਹੋਣਗੀਆਂ। ਇੱਕ ਡਾਰਮੈਟਰੀ 'ਚ 16 ਬੰਦੇ ਰਹਿ ਸਕਦੇ ਆ, ਜਾਂ ਕਿਸੇ ਨੇ ਕੋਈ ਗਰੁੱਪ ਆਉਣਾ। ਉਸ ਤੋਂ ਇਲਾਵਾ ਜਿਹੜੇ ਇਹਦਾ ਬਾਕੀ ਇੱਕ ਫੈਮਿਲੀ ਰੂਮ ਆ, ਉਹ ਚਾਰ ਲੋਕਾਂ ਲਈ ਆ, ਔਰ ਇੱਕ ਇੱਕ ਫਿਰ ਰੂਮ ਜਿਹੜਾ ਦੋ ਦੋ ਬੰਦਿਆਂ ਲਈ ਆ। ਸੋ ਇਸ ਤਰ੍ਹਾਂ ਇਹਦੇ ਅਲੱਗ-ਅਲੱਗ ਇਹਨਾਂ ਦਾ ਨਾਮ ਜਿਹੜਾ ਰੱਖਿਆ ਗਿਆ ਗੁਰੂ ਤੇਗ ਬਹਾਦਰ।
ਪਾਤਸ਼ਾਹ ਦੀ ਯਾਦ ਨੂੰ ਸਮਰਪਿਤ ਟੈਂਟ ਸਿਟੀ ਦਾ ਚੱਕ ਨਾਨਕੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਇਸ ਤਰ੍ਹਾਂ ਕੁੱਲ ਮਿਲਾ ਕੇ ਚੱਕ ਨਾਨਕੀ, ਜਿਹੜੇ ਅਲੱਗ ਤਿੰਨ ਹੋਣਗੇ, ਉਹਨਾਂ ਦਾ ਨਾਮ ਜਿਹੜਾ ਹੈ ਫਿਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਆ। ਸਭ ਕੁਝ ਉਹਨਾਂ ਦੇ ਚਰਨਾਂ 'ਚ ਹੀ ਆ। ਤੇ ਬਾਕੀ ਜਿਹੜੀ ਮੇਰੀ ਬੇਨਤੀ ਇਹੀ ਆ ਕਿ ਸਾਰੇ ਬਹੁਤ ਪੰਜਾਬ ਸਰਕਾਰ ਬਹੁਤ ਸ਼ਰਧਾ ਨਾਲ ਅਸ਼ੀਰਵਾਦ ਸਮਝ ਕੇ ਲੱਗੀ ਹੋਈ ਆ। ਤੁਸੀਂ ਸਾਰੇ ਨੇ ਸਾਥ ਦੇਣਾ ਮਰਿਆਦਾ ਦਾ, ਸਾਰੇ ਜਿਹੜੀ ਸੰਗਤ ਵੀ ਆਵੇ ਔਰ ਸਾਡੇ ਸਾਰੇ ਸਾਥੀ, ਮਰਿਆਦਾ ਬਹੁਤ ਜ਼ਰੂਰੀ ਆ। ਕੁਝ ਵੀ ਜਿਹੜਾ ਅਸੀਂ ਇਹਦੇ ਲਈ ਇੱਕ ਰਿਲੀਜੀਅਸ ਪੈਨਲ ਬਣਾਇਆ ਤਾਂ ਕਿ ਅਸੀਂ ਕੋਈ ਵੀ ਵਿਅਕਤੀ ਆਪਣੇ ਆਪ 'ਚ ਕੰਪਲੀਟ ਨਹੀਂ ਹੁੰਦਾ, ਤੇ ਇਸ ਕਰਕੇ ਅਸੀਂ ਮੰਤਰੀ ਸਾਹਿਬ ਨੇ ਸਲਾਹ ਕਰਕੇ ਕਿ ਸਾਡੇ ਉੱਪਰ ਵੀ ਕੋਈ ਚੈੱਕ ਹੋਵੇ, ਅਸੀਂ ਕਿਤੇ ਗਲਤੀ ਕਰੀਏ, ਸਾਡੀ ਗਲਤੀ ਨੂੰ ਕੋਈ ਫੜਨ ਵਾਲਾ, ਕੋਈ ਲੱਭਣ ਵਾਲਾ, ਕੋਈ ਸਾਨੂੰ ਟੋਕਣ ਵਾਲਾ, ਰੋਕਣ ਵਾਲਾ। ਇਸ ਕਰਕੇ ਫਿਰ ਅਸੀਂ ਨੌ ਬੰਦਿਆਂ ਦਾ ਇੱਕ ਰਿਲੀਜੀਅਸ ਪੈਨਲ ਬਣਾਇਆ ਜਿਹੜਾ ਸੁਪਰੀਮ ਅਥਾਰਟੀ ਹੋਏਗਾ। ਉਹਦੇ ਵਿੱਚ ਜਿਵੇਂ ਸੰਤ ਮਹਾਂਪੁਰਸ਼ ਨੇ, ਉਹਦੇ ਵਿੱਚ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ, ਸੰਤ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ, ਬਾਬਾ ਬੁੱਢਾ ਦਲ ਮੁਖੀ ਬਾਬਾ ਬਲਵੀਰ ਸਿੰਘ ਜੀ, ਔਰ ਜਿਹੜੇ ਸਤਨਾਮ ਸਿੰਘ ਜੀ ਆਨੰਦਗੜ੍ਹ, ਜਿਨ੍ਹਾਂ ਦੀ ਕੋਲ ਸੜਕਾਂ ਦੀ ਕਾਰ ਸੇਵਾ ਹੈ ਅਨੰਦਪੁਰ ਸਾਹਿਬ ਲਾਗੇ, ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ। ਇਸ ਤੋਂ ਇਲਾਵਾ ਤਿੰਨ ਅਸੀਂ ਅਕੈਡਮੀਸ਼ੀਅਨਸ ਜਿਹੜੇ ਵਿਦਵਾਨ ਆ, ਉਹ ਰੱਖੇ ਆ ਕਿ ਇਤਿਹਾਸਕ ਤੌਰ ਤੇ ਹਰ ਜਿਹੜੀ ਪ੍ਰਸੰਗਿਕਤਾ ਆ, ਉਹ ਠੀਕ ਰਵੇ, ਤਰੀਕਾਂ ਠੀਕ ਰਹਿਣ, ਲਿਖਤ ਠੀਕ ਰਵੇ, ਉਚਾਰਨ ਦੀ ਸ਼ੁੱਧਤਾ ਬਣੀ ਰਵੇ, ਤਸਵੀਰ, ਡਿਜ਼ਾਈਨ, ਵੀਡੀਓ, ਆਡੀਓ, ਜੋ ਕੁਝ ਵੀ ਅਸੀਂ ਲੋਕਾਂ ਦੇ ਮੂਹਰੇ ਲੈ ਕੇ ਜਾਣਾ, ਉਹ ਸਾਰਾ ਪਹਿਲਾਂ ਰਿਲੀਜੀਅਸ ਪੈਨਲ ਉਹ ਅਪਰੂਵ ਕਰੇਗਾ। ਉਹਨਾਂ ਦੀ ਅਪਰੂਵਲ ਤੋਂ ਬਾਅਦ ਹੀ ਉਹ ਪਬਲਿਕ 'ਚ ਆਏਗਾ। ਸੋ ਇਸ ਤਰ੍ਹਾਂ ਇਹ ਡਾਕਟਰ ਪਰਮਵੀਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਡਾਕਟਰ ਅਮਰਜੀਤ ਪੰਜਾਬ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਬੀਬੀ ਜਸਵੀਰ ਕੌਰ ਗੁਰਮਤਿ ਕਾਲਜ ਤੋਂ, ਸਿਮਰਦੀਪ ਸਿੰਘ ਕੰਗ ਜਿਹੜੇ ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਚੋਂ ਰਿਟਾਇਰ ਹੋਏ ਆ। ਇਹਨਾਂ ਸਾਰਿਆਂ ਲੋਕਾਂ ਦਾ ਬੜਾ ਲੰਬਾ ਤਜਰਬਾ ਆ। ਇਸ ਕਰਕੇ ਅਸੀਂ ਇਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਅਗਵਾਈ ਕਰੋ। ਤੇ ਇਹਨਾਂ ਸਾਰਿਆਂ ਦੀ ਮਿਹਰਬਾਨੀ ਹੋਈ, ਕਿਰਪਾ ਹੋਈ ਕਿ ਇਹਨਾਂ ਨੇ ਸਵੀਕਾਰ ਕੀਤਾ। ਔਰ ਇਸੇ ਤਰ੍ਹਾਂ ਹੀ ਇਹ ਸ਼ਹਾਦਤੀ ਸਮਾਗਮ ਜਿਹੜੇ ਆ, ਉਹ ਲਾਸਾਨੀ ਹੋਣਗੇ। ਪੰਜਾਬ ਸਰਕਾਰ, ਸਮੁੱਚੇ ਮੰਤਰੀ ਸਾਹਿਬਾਨ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਨੇੜੇ ਹੋ ਕੇ ਆਪ ਇਹਨਾਂ ਪ੍ਰਬੰਧਾਂ ਨੂੰ ਦੇਖ ਰਹੇ ਆ। ਇਹੀ ਸੀ ਕਿ ਜਿਸ ਤਰ੍ਹਾਂ ਇਹ ਸ਼ਹਾਦਤ ਸ਼ੁਰੂ ਹੋਈ ਆ, ਉਸੇ ਤਰ੍ਹਾਂ ਹੀ ਕਸ਼ਮੀਰ ਤੋਂ ਸ਼ੁਰੂ ਹੋਵੇ। ਕਸ਼ਮੀਰ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਭਾਈ ਮਤੀ ਦਾਸ ਜੀ ਦਾ ਪਰਿਵਾਰ ਸ਼ਾਮਲ ਹੋਏਗਾ, ਭਾਈ ਸਤੀ ਦਾਸ ਜੀ ਦਾ ਪਰਿਵਾਰ ਸ਼ਾਮਲ ਹੋਏਗਾ, ਭਾਈ ਦਿਆਲਾ ਜੀ ਦਾ ਪਰਿਵਾਰ ਜਿਹੜਾ ਜੰਮੂ ਤੋਂ ਸ਼ਾਮਲ ਹੋਏਗਾ। ਇਹ ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਕਿ ਤੁਸੀਂ ਆਓ, ਉਹਨਾਂ ਦੇ ਅੰਸ਼ ਵੰਸ਼ ਭਾਈ ਜੈਤਾ ਜੀ ਦਾ ਪਰਿਵਾਰ ਜਿਹੜਾ ਉਹ ਸ਼ਾਮਲ ਹੋਏਗਾ, ਕਿ ਇਹ ਉਹਨਾਂ ਦੇ ਕਰਕੇ ਹੀ ਆ। ਤੇ ਭਾਈ ਮਤੀ ਦਾਸ ਜੀ ਦਾ ਪਰਿਵਾਰ, ਸਤੀ ਦਾ, ਜਿਹੜੇ ਬਿਲਾਸਪੁਰ ਰਹਿੰਦੇ ਯੂਪੀ 'ਚ, ਉਹ ਸਾਰੇ ਨਿੱਜੀ ਤੌਰ ਤੇ ਇਹਨਾਂ ਸਮਾਗਮਾਂ 'ਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਇੱਕ ਵੱਖਰੇ ਵਹੀਕਲ 'ਚ ਬਿਠਾ ਕੇ ਨਗਰ ਕੀਰਤਨ ਵਿੱਚ ਵੀ ਲੈ ਕੇ ਆਈਏ। ਆਪ ਸਭ ਵੀ ਉਸ ਅੰਸ਼ ਨੂੰ, ਉਸ ਵੰਸ਼ ਨੂੰ ਨੇੜਿਓਂ ਵੇਖ ਸਕੋ, ਜਿਹੜੀ ਇੰਨੀ ਮਹਾਨ ਸ਼ਹਾਦਤੀ ਸਾਡੇ ਜਿਹੜੇ ਸੰਤ ਮਹਾਂਪੁਰਸ਼ ਹੋਏ ਆ, ਸਾਡੇ ਵਾਹਿਗੁਰੂ ਅਕਾਲ ਪੁਰਖ ਦੇ ਰੂਪ ਚ ਆਏ ਆ। ਸੋ ਇਹਨਾਂ ਦੇ ਨਾਲ ਨਾਲ 23, 24, 25 ਦੇ ਸਮਾਗਮਾਂ 'ਚ ਵੀ ਤੁਹਾਨੂੰ ਸੱਦਾ ਆ। ਤੇ ਬਾਕੀ ਮੀਡੀਆ ਦਾ ਧੰਨਵਾਦ ਆ। ਤੁਸੀਂ ਹੋਰ ਵੀ ਇਸੇ ਤਰ੍ਹਾਂ ਹੀ ਇਸ ਦੇ ਉੱਤੇ ਸਾਡੀ ਕੋਈ ਸਿਆਸਤ ਨਹੀਂ ਹੈ, ਕੋਈ ਟਕਰਾਓ ਨਹੀਂ ਹੈ, ਕੋਈ ਸਾਡਾ ਦਿਖਾਵਾ ਨਹੀਂ ਹੈ। ਅਸੀਂ ਸਮੁੱਚੇ ਤੌਰ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਕਲੀਅਰ ਆ ਕਿ ਇਹਦੇ ਲਈ ਪੰਜ ਦੇ ਪੰਜ ਜਿਹੜੇ ਅਕਾਲ ਤਖਤਾਂ ਦੇ ਜਥੇਦਾਰ ਸਾਹਿਬਾਨ ਆ, ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਜਾਏਗਾ, ਐਸਜੀਪੀਸੀ ਦੇ ਪ੍ਰਧਾਨ ਸਾਹਿਬ, ਸਾਰੀ ਕਮੇਟੀ ਨੂੰ, ਔਰ ਭਾਰਤ ਦੇ ਅੰਦਰ ਜਿੰਨੀਆਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਚਾਹੇ ਉਹ ਜੰਮੂ ਕਸ਼ਮੀਰ ਦੀ ਆ, ਹਰਿਆਣਾ ਦੀ ਆ, ਦਿੱਲੀ ਦੀ ਆ ਜਾਂ ਮਹਾਰਾਸ਼ਟਰ ਦੀ ਆ, ਜਿੱਥੇ ਵੀ ਕਿਤੇ ਅਸੀਂ ਲਿਸਟ ਮੰਗਾ ਰਹੇ ਹਾਂ, ਜਿੱਥੇ ਵੀ ਕਿਤੇ ਸ਼੍ਰੋਮਣੀ ਕਮੇਟੀ ਬਣੀ ਆ, ਉਹਨਾਂ ਸਾਰਿਆਂ ਨੂੰ ਅਸੀਂ ਸੱਦਾ ਪੱਤਰ ਦੇਵਾਂਗੇ। ਸੰਤ ਮਹਾਂਪੁਰਖਾਂ ਨੂੰ ਵਰਲਡ ਵਾਈਡ ਸੱਦਾ ਪੱਤਰ ਦੇਵਾਂਗੇ, ਜਿੰਨੇ ਵੀ ਪੰਜਾਬੀ ਪ੍ਰੋਮੀਨੈਂਟਲੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਆ, ਇਹ ਅਬਵ ਦੈਨ ਦੀ ਰਿਲੀਜਨ ਆ, it is for the society. ਤਾਂ ਅਸੀਂ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਗੁਰੂ ਤੇਗ ਬਹਾਦਰ ਸਾਹਿਬ 'ਚ ਆਸਥਾ ਰੱਖਣ ਵਾਲੇ ਆ, ਉਹਨਾਂ ਸਾਰਿਆਂ ਨੂੰ ਸੱਦਾ ਪੱਤਰ ਦੇਵਾਂਗੇ ਕਿ ਇਹ ਜੇ ਸਾਡੇ ਜਿੰਮੇ ਅਕਾਲ ਪੁਰਖ ਲਾਇਆ ਤੇ ਇੰਨੀ ਸੇਵਾ ਨਾਲ, ਨਿਮਰਤਾ ਨਾਲ, ਸ਼ਰਧਾ ਨਾਲ ਕਰੀਏ ਕਿ ਇਹ ਜਿਹੜੀ ਸ਼ਹਾਦਤ ਆ ਉਹਨਾਂ ਦੀ ਲਾਸਾਨੀ ਹੋਵੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਮੰਤਰੀ ਜੀ, ਬਹੁਤ ਬਹੁਤ ਤੁਹਾਡਾ, ਤੁਸੀਂ ਵਿਸ਼ੇਸ਼ ਤੌਰ ਤੇ ਅੱਜ ਆਏ, ਆ ਕੇ ਇਸ ਮੀਟਿੰਗ ਨੂੰ ਹੈਡ ਕੀਤਾ, ਐਡਰੈਸ ਕੀਤਾ, ਆਪਣੇ ਵਿਚਾਰਾਂ ਦੇ ਨਾਲ ਸਾਰਿਆਂ ਨੂੰ ਜਾਣੂ ਕਰਵਾਇਆ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।